ਸਿਵਲ ਸਰਜਨ ਅੰਮ੍ਰਿਤਸਰ ਡਾਕਟਰ ਕਿਰਨਦੀਪ ਕੌਰ ਦੇ ਦਿਸ਼ਾ ਨਿਰਦੇਸ਼ਾਂ ਤੇ ਡਿਪਟੀ ਡਾਇਰੈਕਟਰ ਡੈਂਟਲ ਡਾਕਟਰ ਜਗਨਜੋਤ ਕੌਰ ਵੱਲੋਂ ਵਿਸ਼ਵ ਔਰਲ ਹੈਲਥ ਦਿਵਸ ਨੂੰ ਸਮਰਪਿਤ ਜ਼ਿਲ੍ਹਾ ਪੱਧਰੀ ਸਮਾਗਮ NRI nursing college, ਲੁਹਾਰਕਾ ਰੋਡ, ਅੰਮ੍ਰਿਤਸਰ ਵਿਖੇ ਕਰਵਾਇਆ ਗਿਆ। ਇਸ ਸਮਾਗਮ ਵਿੱਚ ਨਰਸਿੰਗ ਕਾਲਜ ਦੀਆਂ ਸਿੱਖਿਆਰਥਣਾਂ ਨੇ ਪੋਸਟਰ, ਰੰਗੋਲੀ ਮੇਕਿੰਗ ਅਤੇ ਜਾਗਰੂਕਤਾ ਲੈਕਚਰ ਰਾਹੀਂ ਵੱਧ ਚੜ੍ਹ ਕੇ ਹਿੱਸਾ ਲਿਆ। ਇਸ ਮੌਕੇ ਤੇ ਜ਼ਿਲ੍ਹਾ MEIO Amardeep Singh, NRI nursing college ਦੇ ਪ੍ਰਿੰਸੀਪਲ ਡਾਕਟਰ ਤਰਨਦੀਪ ਕੌਰ, ਡਾਕਟਰ ਸ਼ਬਨਮਦੀਪ ਕੌਰ ਸਮੇਤ ਸਮੂਹ ਸਟਾਫ ਮੈਂਬਰ ਹਾਜ਼ਰ ਸਨ।
ਇਹ ਸਾਡਾ ਇੱਕ ਜਿਹੜਾ ਵਰਲਡ ਓਰਲ ਹੈਲਥ ਮੰਥ ਅਸੀਂ ਮਨਾ ਰਹੇ ਹਾਂ, ਉਹਦੇ ਸੰਬੰਧ ਦੇ ਵਿੱਚ ਇੱਕ ਵੱਡਾ ਡਿਸਟ੍ਰਿਕਟ ਲੈਵਲ ਇਵੈਂਟ ਅੱਜ ਅਸੀਂ ਇੱਥੇ ਕੀਤਾ ਹੈ ਔਰ ਅਸੀਂ ਬਹੁਤ ਥੈਂਕਫੁਲ ਹਾਂ ਕੁਲਵਿੰਦਰ ਮੈਮ ਦੇ ਤੇ ਬਾਕੀ ਸਾਰੇ ਸਟਾਫ ਦੇ, ਜਿਨ੍ਹਾਂ ਨੇ ਸਾਡੇ ਨਾਲ ਕੋਆਪਰੇਟ ਕੀਤਾ ਤੇ ਸਾਨੂੰ ਇਹ ਮੌਕਾ ਦਿੱਤਾ। ਇਸ ਇਵੈਂਟ ਦੇ ਰਾਹੀਂ ਅੱਜ ਅਸੀਂ ਇੱਥੇ ਰੰਗੋਲੀ ਕੰਪੀਟੀਸ਼ਨ, ਪੋਸਟਰ ਕੰਪੀਟੀਸ਼ਨ ਕਰਾਏ ਹੈ। ਬੱਚਿਆਂ ਦੀ ਪੂਰੀ ਪਾਰਟਿਸਿਪੇਸ਼ਨ ਬਹੁਤ ਵਧੀਆ ਰਹੀ ਹੈ। ਇੱਥੇ ਪਾਵਰ ਪੁਆਇੰਟ ਪ੍ਰੈਜੈਂਟੇਸ਼ਨ ਨਾਲ ਅਸੀਂ ਲੈਕਚਰਸ ਕਰਾਏ ਹੈ ਓਰਲ ਹਾਈਜੀਨ ਤੇ, ਓਰਲ ਕੈਂਸਰ ਤੇ, ਟੋਬੈਕੋ ਯੂਜ਼ ਤੇ। ਸੋ ਇਹ ਸਾਰੇ ਜਿਹੜੇ ਪ੍ਰੋਗਰਾਮਸ ਹੈ, ਇਹ ਵਰਲਡ ਓਰਲ ਹੈਲਥ ਡੇ, ਜਿਹੜਾ ਕਿ 20th March ਹਰ ਸਾਲ ਮਨਾਇਆ ਜਾਂਦਾ ਹੈ, WHO ਵੱਲੋਂ ਇੱਕ ਗਲੋਬਲ ਇਨੀਸ਼ੀਏਟਿਵ ਹੈ, ਉਹਦਾ ਇੱਕ ਪਾਰਟ ਹੈ ਔਰ ਇਹ ਪੰਜਾਬ ਸਰਕਾਰ ਦਾ ਖਾਸ ਉਪਰਾਲਾ ਹੈ, ਜਿਹੜਾ ਕਿ ਇੱਕ 1 ਮੰਥ ਲੌਂਗ ਮੁਹਿੰਮ ਚਲਾਈ ਜਾਂਦੀ ਹੈ, ਜਿਹਦੇ ਵਿੱਚ ਓਰਲ ਹੈਲਥ ਅਤੇ ਜਿਹੜੀ ਬਾਡੀ ਦੀ ਹੈਲਥ ਹੈ, ਉਹਦੇ ਕੋਰਿਲੇਸ਼ਨ ਦੇ ਬਾਰੇ ਬੱਚਿਆਂ ਨੂੰ ਜਾਂ ਸਾਰੇ ਜਿਹੜੇ ਸਾਡੇ ਪੋਪੂਲੇਸ਼ਨ ਹੈ, ਉਹਨੂੰ ਅਵੇਅਰ ਕਰਾਇਆ ਜਾਂਦਾ ਔਰ ਉਹਦੇ ਲਈ schools, colleges, specially nursing colleges ਜਾਂ ਜਿੰਨੇ ਵੀ ਅੰਧ ਵਿਦਿਆਲਿਆ, ਸਪੈਸ਼ਲ ਚਿਲਡਰਨ ਸਕੂਲਸ, ਬਿਰਧ ਆਸ਼ਰਮ ਤੇ ਪਬਲਿਕ ਪਲੇਸਿਸ, ਸਭ ਤੇ ਕੈਂਪਸ ਲਗਾਏ ਜਾਂਦੇ ਹੈ। ਲੋਕਾਂ ਦਾ ਫ੍ਰੀ ਚੈੱਕਅਪ ਕੀਤਾ ਜਾਂਦਾ ਹੈ, ਓਰਲ ਹੈਲਥ ਬਾਰੇ ਜਾਗਰੂਕ ਕਰਾਇਆ ਜਾਂਦਾ ਹੈ। ਔਰ ਅੱਜ ਇਸ ਵਾਰੀ ਦਾ ਜਿਹੜਾ ਥੀਮ ਹੈ, "Happy mouth is a happy mind", ਉਹਦੇ ਬਾਰੇ ਅਸੀਂ ਕੋਰਿਲੇਸ਼ਨ ਜਿਹੜਾ ਉਹ ਸਾਰਿਆਂ ਨੂੰ ਦੱਸ ਰਹੇ ਹਾਂ ਕਿ ਕਿਵੇਂ ਇੱਕ ਜਿਹੜਾ ਹੈਲਦੀ ਮਾਊਥ ਹੈ, ਇੱਕ ਹੈਲਦੀ ਸਾਡੀ ਓਰਲ ਕੈਵਿਟੀ ਹੈ, ਉਹ ਇੱਕ ਸਾਡੀ ਪੂਰੀ ਓਵਰਆਲ ਪਰਸਨੈਲਿਟੀ, ਸਾਡੀ ਓਵਰਆਲ ਵੈਲਬੀਇੰਗ ਤੇ ਸਾਡੀ ਇੱਕ ਜਿਹੜੀ ਮੈਂਟਲ ਹੈਲਥ ਹੈ, ਉਹਨੂੰ ਕਿਵੇਂ ਪ੍ਰਮੋਟ ਕਰਦੀ ਹੈ ਔਰ ਅਸੀਂ ਉਹਦਾ ਕਿਵੇਂ ਧਿਆਨ ਰੱਖ ਸਕਦੇ ਹਾਂ।
ਵਰਲਡ ਓਰਲ ਹੈਲਥ ਡੇ ਦੇ ਸੰਬੰਧ ਵਿੱਚ ਸਿਵਲ ਸਰਜਨ ਅੰਮ੍ਰਿਤਸਰ ਡਾਕਟਰ ਕਿਰਨਦੀਪ ਕੌਰ ਦੇ ਦਿਸ਼ਾ ਨਿਰਦੇਸ਼ਾਂ ਤੇ ਡਾਕਟਰ ਜਗਨਜੋਤ ਕੌਰ ਡੀਡੀਐਚਓ ਦੀ ਟੀਮ ਵੱਲੋਂ ਜਿੱਥੇ ਪੂਰਾ ਮਹੀਨਾ ਜ਼ਿਲ੍ਹੇ ਦੇ ਵਿੱਚ ਲੋਕਾਂ ਨੂੰ ਦੰਦਾਂ ਦੀ ਸਾਂਭ ਸੰਭਾਲ ਬਾਰੇ ਅਵੇਅਰ ਕੀਤਾ ਜਾ ਰਿਹਾ ਹੈ, ਉਸੇ ਲੜੀ ਵਿੱਚ ਅੱਜ NRI nursing college ਲੁਹਾਰਕਾ ਰੋਡ ਵਿਖੇ ਵੀ ਟੀਮ ਵੱਲੋਂ ਪੁੱਜ ਕੇ ਇੱਥੇ ਸਟਾਫ ਮੈਂਬਰ ਅਤੇ ਸਟੂਡੈਂਟਸ ਨੂੰ ਇਸ ਬਾਰੇ ਅਵੇਅਰ ਕੀਤਾ ਗਿਆ। Fastway ਨਿਊਜ਼ ਲਈ ਅੰਮ੍ਰਿਤਸਰ ਤੋਂ ਅਜੇ ਕੁਮਾਰ ਦੀ ਰਿਪੋਰਟ।